ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਪਾਲਕ ਝੋਟੀ ਦਿਖਾਉਣੀ ਆ ਤੇ ਇੱਕ ਗੱਭਣ ਗਾਂ ਜਿਹੜੀ ਕੁਝ ਕੁ ਦਿਨ ਸੂਣ ਚ ਬਾਕੀ। ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਸ਼ਿੰਦਾ ਸਿੰਘ ਜੀ।
ਪਿੰਡ ਭਗਤਪੁਰਾ ਝਾਰ ਵਾਲੇ ਕੋਠੇ ਹਨਾ, ਤੇ ਬਰਨਾਲਾ ਜ਼ਿਲ੍ਹਾ ਪੱਖੋ ਕੈਂਚੇ ਨਜ਼ਦੀਕ ਆ ਗਿਆ।
ਹਾਂਜੀ, ਚਲੋ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
98764 ਜੀ।
98764 33254, 98764 33254।
33254 ਜੀ। ਹਾਂਜੀ ਹਾਂਜੀ। ਹਾਂਜੀ
ਪਹਿਲੇ ਨੰਬਰ ਤੇ ਆਪਾਂ ਜਰਸੀ ਬੈੜ ਦੇਖ ਰਹੇ ਹਾਂ।
ਹਾਂਜੀ।
ਤੇ ਬਾਈ ਜੀ ਸੂਆ ਕਿਹੜਾ ਸੂਰੀ ਆ?
ਇਹ ਦੂਜਾ ਸੂਆ ਜੀ, ਪਹਿਲਾ ਸੂਈ ਵੀ ਸੀ ਜੀ।
ਅੱਛਾ, ਕੈ ਦਿਨ ਬਾਕੀ ਆ ਸੂਣ ਤੇ?
ਇਹਦੇ ਜੀ 25 ਪੌਣ ਦਿਨ ਪੂਰੇ ਜੀ।
ਅੱਛਾ, ਲਗਭਗ ਅੱਜ ਵੀ 15 ਦਿਨ ਬਾਕੀ ਪਿਆ, 12 13 15 ਹਨਾ, 12 13 ਦਿਨ ਬਾਕੀ ਆ।
ਹਾਂਜੀ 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 ਹਾਂਜੀ। ਹਾਂਜੀ।
ਤੇ ਗੱਲ ਕਰੀਏ ਦੁੱਧ ਦੀ, ਪਿਛਲੀ ਵਾਰ ਕਿੰਨਾ ਕੁ ਪਾਇਆ ਇਹਨੇ?
16 ਕਿਲੋ ਕੱਢਿਆ ਜੀ ਐਤਕੀ ਮੈਂ ਇਹਦੇ 20 18 19 20 ਇੱਥੇ ਕੱਢੂ ਜੀ।
ਅੱਛਾ, ਕਹਿਣ ਦਾ ਭਾਵ 18 ਕਿਲੋ ਦੁੱਧ ਮੰਨ ਕੇ ਬੰਦਾ ਖਰੀਦ ਲੇ, ਵੀ ਚੰਗੀ ਕੇਅਰ ਵਾਲਾ ਹੋਇਆ ਤਾਂ ਵੱਧ ਵੀ ਚੋ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗੱਲ ਕਰੀਏ ਵੀ ਕੱਦ ਕੁੱਦ ਚੰਗਾ ਸੋਹਣਾ ਸਾਫ ਸੁਥਰਾ, ਤੇ ਜਰਸੀ ਵਿੱਚ ਹਲਕਾ ਜਿਹਾ ਕ੍ਰੋਸਪਾਨ ਪੈਂਦਾ ਹਨਾ, ਥੋੜਾ ਬਲੱਡ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਦੁੱਧ ਜਿਹੜਾ ਦੋ ਫੈਟ ਵਾਲਾ ਦਊ ਹਨਾ
ਹਾਂਜੀ ਜੀ। ਇੱਕ ਹੋਰ ਹੈ ਜੀ ਇਹਦੀ ਤਾਰੀਫ, ਜੈਦਾਂ ਦੇ ਮੈਂ ਬਹਿ ਇਹਦੀ ਮਾਂ ਖੜੀ ਆ ਜੀ, ਉਹਨਾਂ ਕੋਲ 25 ਕਿਲੋ ਦੁੱਧ ਹੁਣ ਇਸ ਟਾਈਮ ਹੈਗਾ ਜੀ।
ਜੀ। ਅੱਛਾ, ਆਪਣੇ ਲੋਕਲ ਏਰੀਆ 'ਚੋਂ ਆਈ ਵੀ ਇੱਥੋਂ ਹਨਾ
ਹਾਂ, ਲੋਕਲ ਏਰੀਆ ਜਾਈ ਵੀ। ਇਹਦੀ ਭੈਣ ਜਿਹੜੀ ਉਹ ਮੱਖਣ ਕੋਲ ਖੜੀ ਆ ਤੇ ਦੂਜੀ ਜੱਗੇ ਕੋਲ ਖੜੀ ਆ, ਜਾ ਕੇ ਪੁੱਛ ਕੇ ਤਸੱਲੀ ਕਰਕੇ ਲੈ ਸਕਦਾ।
ਜੀ। ਵੀ ਕਹਿਣ ਦਾ ਭਾਵ ਇਹਦੇ ਮੰਨ ਕੇ ਆਪਣੇ ਏਰੀਆ ਦੀ ਜੰਮੀ ਬਲੀ ਆ
ਹਾਂਜੀ ਹਾਂਜੀ। ਗੁਰਨੈਬ ਚੱਕੀ ਵਾਲੇ ਲਈ ਆ ਭਦੌੜੋਂ, ਝੂਠ ਵਾਲਾ ਕੰਮ ਜਮਾ ਨਹੀਂ ਜੀ।
ਜੀ। ਤੇ ਇਹਦਾ ਰੇਟ ਆਪਾਂ ਕੀ ਰੱਖਿਆ?
ਹਾਂਜੀ। ਇਹਦਾ 85,000 ਲੈਣ ਦੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ।
ਹਾਂਜੀ, ਮੌਕੇ ਤੋਂ ਜੀ ਮਾੜੇ।
ਤੇ ਥਣਾ ਥੁਣਾ ਦੀ ਬਿਲਕੁਲ ਓਕੇ ਆ।
ਓਕੇ ਜੀ, ਮੇਰੀ ਗਰੰਟੀ ਹੈ ਜੀ।
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਵੀ ਜਿੱਦਾਂ ਮਰਜ਼ੀ ਹੱਥ ਫੇਰੀ ਚਲੋ,
ਦੋਨੇ ਪਾਸੇ ਚੋਕ ਲਓ ਜੀ ਬਹਿ ਗਏ, ਲੈ ਐ ਨਹੀਂ ਕੋਈ ਗੱਲ ਕਰਨੀ ਜੀ, ਦਿੱਕਤ ਵਾਲੀ ਨਹੀਂ ਜੀ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ। 85 ਚ ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾੜਾ ਮੋਟਾ ਹੀ ਹੋਊ ਛੋਟ ਚੱਪਾ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈੜ ਦਾ, ਸੋਹਣਾ ਸਾਫ ਸੁਥਰਾ, ਦੂਜਾ ਸੂਆ ਸੂਰੀ ਆ। ਸੂਣ ਦੇ ਵਿੱਚ ਇਹਦੇ 14-15 ਦਿਨ ਪੈਂਡਿੰਗ ਪਏ ਆ। ਤੇ ਜਿਉਂ ਜਿਉਂ ਮੰਨ ਕੇ ਚਲੋ ਸੂਣ ਦੇ ਨਜ਼ਦੀਕ ਆਉਣਾ, ਵਧੀਆ ਇਹਨੇ ਹਵਾਨਾ ਕੱਢਣਾ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚੰਗੇ ਵਜਨ ਵਜੂਦ ਦੇ ਵਿੱਚ ਆ ਗਈ, ਥੋੜੀ ਕਾਫੀ ਕਲਰ ਦੇ ਵਿੱਚ ਆ ਗਈ। ਦੁੱਧ ਜਿਹੜਾ ਦਊਗੀ, ਕਿਉਂਕਿ ਜਰਸੀ ਬੱਚੀ ਤੋਂ ਹਲਕਾ ਕ੍ਰੋਸ ਪਾਣਾ ਜੇ ਤਾਂ ਦੁੱਧ ਦੀ ਮੰਨ ਕੇ ਚਲੋ ਪੈਦਾਵਾਰ ਤੇ ਨਾਲ ਮੰਨ ਕੇ ਚਲੋ ਮੇਨ ਗੱਲ ਜਿਹੜੀ ਫੈਟ ਆ, ਕਹਿੰਦਾ ਭਾਵੇਂ ਇੱਕ ਤਰ੍ਹਾਂ ਦਾ ਮੱਝ ਨਾਲ ਦੁੱਧ ਮੈਚ ਹੋਣ ਲੱਗ ਜਾਂਦਾ।
ਜਿਵੇਂ ਮਰਜ਼ੀ ਚੋਈ ਚੱਲੋ, ਐ ਨਹੀਂ ਜੀ।
ਠੀਕ ਆ, ਠੰਡੀ ਸੀਲ ਤੇ ਥਣਾਂ 'ਚ ਵਿੱਥੀ ਬਹੁਤ ਆ।
ਠੰਡੀ ਸੀਲ ਹੈ ਜੀ।
ਸੋ ਲੇਵਾ ਦੇਖ ਸਕਦੇ ਨਿਖਣ ਮੈਂ ਲੈ ਚੱਲ ਵੀਰੇ।
ਹਾਂਜੀ ਹਾਂਜੀ।
ਰੇਟ 85,000, ਮਾੜਾ ਮੋਟਾ ਵੀਰ ਮੌਕੇ ਤੇ ਮਾਨਤਾਨ ਕਰ ਦੂਗਾ। ਅੱਗੇ ਵੀਰੇ 2 ਨੰਬਰ ਤੇ ਝੋਟੀ ਦੇਖ ਰਹੇ ਆ ਪਾਲਕ ਆਪਾਂ ਹਨਾ, ਕਿੰਨੀ ਕੁ ਉਮਰ ਦੀ ਹੈ ਇਹ?
ਹਾਂਜੀ ਹਾਂਜੀ। ਇਹ ਉਮਰ ਜੀ ਹੋਊਗੀ 2 ਸਾਲ, 1.5 ਸਾਲ ਦੀ ਹੋ ਕੱਟੀ ਜੀ ਬਾਈ।
ਠੀਕ ਆ, 2 ਸਾਲ ਦੇ ਲਾਗੇ ਸਾਗੇ। ਦੰਦ ਵਗੈਰਾ ਤਾਂ ਨਹੀਂ ਦੇਖੇ ਇਹਦੇ?
ਹਾਂਜੀ, ਦੋ। ਨਹੀਂ, ਦੰਦ ਮੈਨੂੰ ਦੇਖਣੇ ਨਹੀਂ ਆਉਂਦੇ, ਝੂਠ ਨਹੀਂ ਮਾਰਦੇ ਜੀ।
ਤੇ ਗੱਭਣ ਵਗੈਰਾ ਤਾਂ ਨਹੀਂ ਹੋਈ ਅਜੇ?
ਨਹੀਂ ਜੀ, ਤਾਰਾਂ ਕਰੀਏ ਪਰਸੋਂ ਜੀ ਕੱਟੀ, ਟੀਕਾ ਨਹੀਂ ਭਰਾਇਆ ਜੀ।
ਅੱਛਾ, ਕਹਿੰਦਾ ਵਾ ਹੀਟ ਦੇ ਵਿੱਚ ਹੈਗੀ ਆ ਤੇ ਵੀ ਆਉਣ ਲਈ 20 ਦਿਨਾਂ ਨੂੰ ਵਧੀਆ ਜਿਹੜਾ ਮਰਜ਼ੀ ਟੀਕਾ ਭਰਾ ਲੇ ਬੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੱਝ ਮੁੱਝ ਚੰਗੀ ਦੀ ਆ ਵਧੀਆ।
ਹਾਂਜੀ, ਮੈਂ ਚੰਗੀ 18 19 ਕਿਲੋ ਦੁੱਧ ਚੱਲਦੀ ਮੈਂ ਜੀ।
ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਦਾ ਲੈਣ ਦੇਣ 50 ਹੈ ਜੀ।
ਮੌਕੇ ਤੇ ਮਾਨਤਾਨ ਕਰਦਾ।
ਹਾਂਜੀ, ਖੁੱਲਾ ਮਾਨਤਾਨ ਕਰਾ ਦੇਵਾਂਗੇ, ਵੱਢਣ ਵਾਲੇ ਨੂੰ ਦੇਣੀ ਜੀ, ਰੱਖਣ ਵਾਲੇ ਨੂੰ ਕੱਟੀ ਦੇਵਾਂਗੇ।
ਅੱਛਾ, ਪਾਲਕ ਬੰਦੇ ਨੂੰ ਘੱਟੀ ਦੇਣੀ ਆਪਾਂ ਤੋਰੀ ਬਾਹਰ ਨੂੰ।
ਹਾਂਜੀ ਹਾਂਜੀ।
ਸੋ ਵੀਰੋ, ਕੱਦ ਕਾਠ ਸਿੰਗ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ, ਬਿਲਕੁਲ ਬੰਨ ਦੇ ਕਾਬਲ। ਇੱਕ ਵਾਰ ਹੀਟ ਬਾਈ ਕਹਿੰਦਾ 2 ਦਿਨ ਹੋ ਗਏ ਕੱਢ ਗਈ, ਹੁਣ ਵੀ ਥੋੜੀ ਥੋੜੀ ਹਲਕੀ ਹੀਟ ਦੇ ਵਿੱਚ ਝੋਟੀ ਹੈਗੀ ਹੈਗੀ। ਤੇ ਇੱਕ ਸਾਹਣ ਵਗੈਰਾ ਤੋਂ ਵਧੀਆ ਕ੍ਰਾਸ ਕਰਵਾ ਲਈ ਤੇ ਕਹਿੰਦਾ ਭਾਵੇਂ ਆਉਂਦੇ ਆਹ ਦਿਨਾਂ ਨੂੰ ਆਪਾਂ ਆਪ ਸਮਝ ਲਾ ਲਓ ਵੀ ਚੰਗੀ ਸੂਣ ਵਾਲੀ ਮੈਂਹ ਨੇ ਇਹਨੇ ਬਣ ਜਾਣਾ। ਸਿੰਗ ਮੂੰਹ ਮੱਥਾ ਚੰਗਾ, 2 ਸਾਲ ਦੇ ਇਹਦੀ ਉੱਪਰ ਥੱਲੇ ਦੀ ਉਮਰ ਇਹਦੀ ਅੰਦਾਜ਼ਾ ਹੋਊਗੀ। ਤੇ ਬਾਕੀ ਬਾਡੀ ਬਣਤਰ ਰਾਜੀ ਸਮੀ ਪਲੀ। 50,000 ਰੁਪਏ ਮੁੱਲ ਆ, ਮਾਣ ਤਾਣ ਵੀਰ ਮੌਕੇ ਤੇ ਤੁਹਾਡਾ ਕਰ ਦੇਣਗੇ। ਪੈਠੇ ਪੁੜੇ ਦੀ ਬਣਤਰ ਤੇ ਬਾਕੀ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ, ਕਹਿੰਦਾ ਵਾ ਕਿਸੇ ਪਾਸੇ ਹੱਥ ਧਰਾ ਨਹੀਂ। ਸੋ ਪਿੰਡ ਭਗਤਪੁਰਾ ਮੌੜ ਝੌਲ ਵਾਲੇ ਕੋਠੇ, ਦੋ ਨਗ ਆਪਾਂ ਤੁਹਾਨੂੰ ਦਿਖਾਤੇ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।